ਹੁਣ ਬਹੁਤ ਆਉਣੀ ਆ ਸਮੈਲ। ਆਹ ਲਓ ਕੱਪੜਾ ਵੀ। ਸਾਈਡ ਨੂੰ ਹੋ ਜਾਓ। ਇਹਨੂੰ ਕਰ ਦਿਓ ਪਿੱਛੇ ਨੂੰ ਅੰਕਲ ਜੀ। ਇਹਨੂੰ ਕਰ ਦਿਓ ਬਈ, ਇੱਧਰ ਨੂੰ ਕਰਾ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਤਾਂ ਦੱਸ ਦਈਏ ਕਿ ਇੱਕ ਇਲਾਕੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਜਾਂਦੀ ਹੈ ਜਦੋਂ ਪੁਲੀ ਦੇ ਹੇਠਾਂ ਤੋਂ ਇੱਕ ਗਲੀ ਸੜੀ ਲਾਸ਼ ਬਰਾਮਦ ਹੁੰਦੀ ਹੈ। ਜਿਵੇਂ ਕਿ ਉੱਥੇ ਬਦਬੂ ਆਂਦੀ ਹੈ, ਲੋਕਾਂ ਦੇ ਵੱਲੋਂ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਸੇਵਾ ਸੁਸਾਇਟੀ ਵਾਲਿਆਂ ਨੂੰ ਦਿੱਤੀ ਜਾਂਦੀ ਹੈ, ਜਿਨ੍ਹਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਪੁਲਿਸ ਦੇ ਹਵਾਲੇ ਕਰ ਦਿੱਤੀ ਗਈ ਹੈ ਇਹ ਲਾਸ਼, ਜਿਸ ਨੂੰ ਕਿ ਗਲੀ ਸੜੀ ਹਾਲਤ ਦੇ ਵਿੱਚੋਂ ਉੱਥੋਂ ਬਰਾਮਦ ਕੀਤਾ ਗਿਆ। ਮਾਮਲਾ ਦਸੂਹਾ ਦੇ ਕਸਬਾ ਗੜਦੀਵਾਲਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਗੋਂਦਪੁਰ ਦੇ ਨਜ਼ਦੀਕ ਇੱਕ ਪੈਟਰੋਲ ਪੰਪ ਉਸ ਦੇ ਸਾਹਮਣੇ ਬਣੀ ਹੋਈ ਜਿਹੜੀ ਪੁਲੀ ਹੈ, ਉਸ ਦੇ ਹੇਠਾਂ ਤੋਂ ਬਦਬੂ ਆਂਦੀ ਹੈ ਤੇ ਲੋਕਾਂ ਨੂੰ ਇਹ ਬਦਬੂ ਸਹਾਰਨੀ ਔਖੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸੇਵਾ ਸੁਸਾਇਟੀ ਵਾਲਿਆਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ। ਉਹ ਮੌਕੇ ਤੇ ਪਹੁੰਚਦੇ ਨੇ ਤੇ ਉੱਥੋਂ ਗਲੀ ਸੜੀ ਲਾਸ਼ ਨੂੰ ਕੱਢਿਆ ਜਾਂਦਾ ਹੈ। ਹਾਲਾਂਕਿ ਮ੍ਰਿਤਕ ਦੀ ਪਹਿਚਾਣ ਹਾਲੇ ਤੱਕ ਨਹੀਂ ਹੋ ਸਕੀ ਹੈ, ਕਿਹਨਾਂ ਕਾਰਨਾਂ ਕਰਕੇ ਉਸ ਦੀ ਮੌਤ ਹੋਈ ਹੈ ਇਹ ਵੀ ਹਾਲੇ ਤੱਕ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੀ ਟੀਮ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਨੂੰ ਇੱਕ ਕਾਲ ਆਉਂਦੀ ਆ ਵੀ ਇੱਕ ਗੜ੍ਹਦੀਵਾਲਾ ਅ, ਸ਼ਹਿਰ ਦੇ ਲਾਗੇ ਗੋਂਦਪੁਰ ਪੁਲ- ਅ, ਪੰਪ ਦੇ ਬਿਲਕੁਲ ਸਾਹਮਣੇ ਇੱਕ ਪੁਲੀ ਵਗ- ਅ, ਜਾਂਦੀ ਆ, ਉਹਦੇ ਥੱਲੇ ਇੱਕ ਅ- ਅਣਪਛਾਤਾ ਜਿਹੜਾ ਬੰਦਾ ਜਿਹੜਾ ਉੱਥੇ ਪਿਆ ਆ, ਵੀ ਤੁਸੀਂ ਅ, ਜਲਦੀ ਆਓ। ਅਸੀਂ ਜਿਹੜਾ ਬਿਆਸ ਦਰਿਆ ਦੇ ਉੱਪਰ ਸਾਡੀ ਪੂਰੀ ਟੀਮ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਸੀਗੀ, ਅ, ਜਿਹੜਾ ਫਲੱਡਾਂ ਦਾ ਸੀਜ਼ਨ ਚੱਲ ਰਿਹਾ, ਉਹਦੇ ਲਈ ਉੱਥੇ ਕਿਸ਼ਤੀਆਂ ਦੀ ਸ- ਅ, ਮਤਲਬ ਚੈਕਿੰਗ ਕੀਤੀ ਜਾ ਰਹੀ ਸੀ। ਫਿਰ ਸਾਡੀ ਟੀਮ ਸੰਸਥਾ ਦੇ ਵਿੱਚੋਂ ਟੀਮ ਨੂੰ ਫੋਨ ਕੀਤਾ ਤੇ ਟੀਮ ਉੱਥੋਂ ਸ਼ਵ ਵਾਹਨ ਲਿਆਂਦਾ ਗਿਆ, ਹੋਰ ਸਮਾਨ, ਗਲਵਜ਼ ਵਗੈਰਾ ਸਾਰਾ ਕੁਝ ਲੈ ਕੇ ਫਿਰ ਉਹ ਟੀਮ ਉੱਥੇ ਪਹੁੰਚ ਚੁੱਕੀ ਸੀ। ਫਿਰ ਸਾਡੀ ਉੱਥੋਂ ਵੀ ਟੀਮ ਆ ਕੇ ਜਿਹੜਾ ਉਹਨੂੰ ਪੁਲੀ ਦੇ ਥੱਲਿਓਂ ਕੱਢ ਕੇ ਜਿਹੜਾ ਬਾਹਰ ਰੋਡ ਤੇ ਲਿਆਂਦਾ ਗਿਆ ਤੇ ਕੱਪੜਿਆਂ ਦੀ ਪਛਾਣ ਉੱਥੇ ਫੋਟੋ ਖਿੱਚੀ ਗਈ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਪਛਾਣ ਕੀਤੀ ਜਾ ਸਕੇ, ਉਹਦੇ ਕੱਪੜਿਆਂ ਤੋਂ ਪਛਾਣ ਹੋਣੀ, ਕਿਉਂਕਿ ਫੇਸ ਬਹੁਤ ਹਾਲਾਤ ਖਰਾਬ ਆ, ਫੇਸ ਦੇਖਣ ਯੋਗ ਨਹੀਂ ਆ। ਉੱਥੋਂ ਜਾਂ ਹੋਰ ਇਹ ਅੰਗਾਂ ਤੋਂ ਅ, ਨਹੀਂ ਉਹਦਾ ਬਾਰੇ ਪਤਾ ਲੱਗਣਾ, ਸਿਰਫ ਕੱਪੜਿਆਂ ਤੋਂ ਪਛਾਣ ਹੋਣੀ ਆ। ਜਿਹਦੇ ਘਰ ਤੋਂ ਤਿੰਨ ਚਾਰ ਦਿਨਾਂ ਤੋਂ ਕੋਈ ਮਿਸਿੰਗ ਆ, ਉਹ ਜ਼ਰੂਰ ਗੜ੍ਹਦੀਵਾਲਾ ਥਾਣੇ ਦੇ ਨਾਲ ਸੰਪਰਕ ਕੀਤਾ ਜਾਵੇ ਤੇ ਤਾਂ ਜੋ ਉਹ ਜਿਹੜੀ ਡੈੱਡ ਬੋਡੀ ਆ ਅ, ਵਾਰਸਾਂ ਦੇ ਹਵਾਲੇ ਜਿਹੜੀ ਹੋ ਜਾਏ, ਕਿਉਂਕਿ ਜੋ ਅੱਜ ਹਾਲਾਤ ਉਹਦੇ ਹੋ ਚੁੱਕੇ ਸੀ, ਜੋ ਰਹਿੰਦਾ ਹੁਣ ਉਹਦੀ ਮਿੱਟੀ ਉਹ ਖਰਾਬ ਨਾ ਹੋਵੇ, ਉਹਦਾ ਸੰਸਕਾਰ ਹੋਵੇ ਟਾਈਮ ਦੇ ਨਾਲ, ਕਿਉਂਕਿ ਹੋਰ ਹੋਰ ਦਿਨੋਂ ਦਿਨ ਜਿਹੜੇ ਕੀੜੇ ਪੈ ਚੁੱਕੇ ਆ, ਉਹ ਬੋਡੀ ਉਹਨੇ ਖਾਈ ਜਾਣੀ ਆ। ਟਾਈਮ ਰਹਿੰਦੇ ਹੀ ਉਹਨੂੰ ਜਿਹੜਾ ਉਹਦਾ ਸੰਸਕਾਰ ਕੀਤਾ ਜਾਵੇ, ਕਿਉਂਕਿ ਹਾਲਾਤ ਦੇਖਣ ਯੋਗ ਨਹੀਂ ਸੀ। ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਦੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਉਹਨੂੰ ਜਿਹੜੀ ਉੱਥੋਂ ਬੋਡੀ ਰਿਕਵਰ ਕਰਕੇ ਜਿਹੜਾ ਦੂਏ ਹਸਪੀਟਲ ਸਿਵਲ ਦੇ ਵਿੱਚ ਰਖਾ ਦਿੱਤੀ ਗਈ ਆ। ਤੇ ਬਾਕੀ ਹੁਣ ਜੇ ਕਿਸੇ ਦੇ ਕੋਈ ਕੱਪੜਿਆਂ ਤੋਂ ਪਛਾਣ ਹੁੰਦੀ ਆ, ਇਹ ਜ਼ਰੂਰ ਤੁਸੀਂ ਗੜ੍ਹਦੀਵਾਲਾ ਥਾਣੇ ਨਾਲ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।